ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਹੈ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਦੇ ਠੀਕ ਠਾਕ ਹੋਣੇ ਆ। ਸਾਰਿਆਂ ਦੀ ਲੋਹੜੀ ਬਹੁਤ ਵਧੀਆ ਲੰਘੀ ਹੋਣੀ ਹੈ ਤੇ ਲੋਹੜੀ ਦੀਆਂ ਫੇਰ ਦੁਬਾਰਾ ਤੋਂ ਮੁਬਾਰਕਾਂ। ਤੇ ਆਪਾਂ ਆਏ ਹਾਂ ਖੇਤ ਤੇ ਆਪਾਂ ਤੁਹਾਨੂੰ ਦਿੰਦੇ ਹਾਂ ਜਾਣਕਾਰੀ ਸਹੀ। ਲਓ ਵੀ ਮਿੱਤਰੋ, ਸੂਰਜ ਮਹਾਰਾਜ ਜੀ ਤੇ ਚੜ੍ਹ ਨਹੀਂ ਰਹੇ, ਤੁਹਾਨੂੰ ਕਾਫੀ ਦਿਨਾਂ ਦਾ ਪਤਾ ਵਾ। ਤੇ ਕਣਕ ਮੰਗ ਰਹੀ ਹੈ ਪਾਣੀ, ਤੇ ਕਣਕ ਪਾਣੀ ਮੰਗ ਰਹੀ ਹੈ ਤੇ solar ਵਾਲੀ ਮੋਟਰ ਲਵਾ ਕੇ ਤੇ ਪੰਗਾ ਹੀ ਲੈ ਲਿਆ, ਕਿਉਂਕਿ ਹੁਣ ਨਾ ਸੂਰਜ ਚੜ੍ਹੇ ਤੇ ਨਾ ਇਹ ਚੱਲੇ। ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ, ਜੇ ਤੇ ਸੂਰਜ ਨਿਕਲਦਾ ਵਾ ਸਿਆਲ 'ਚ ਫੇਰ ਤੇ ਚੱਲਦੀ ਚੱਲਦੀ ਏ, ਕੋਈ ਸ਼ੱਕ ਨਹੀਂ ਇਹਦੇ 'ਚ, ਵਧੀਆ ਵਾ, ਫਾਇਦਾ ਵਾ ਇਹਦਾ, ਨੁਕਸਾਨ ਨਹੀਂ ਐਡਾ। ਪਰ ਸਿਆਲ 'ਚ ਜੇ ਸੂਰਜ ਨਾ ਚੜ੍ਹੇ ਤੇ ਫੇਰ ਆਂਢ ਗੁਆਂਢ ਤੋਂ ਪਾਣੀ ਬੰਦਾ ਮੰਗੇ। ਬਾਕੀ ਗੱਲ ਗਰਮੀਆਂ 'ਚ ਇਹਦੀ ਕੋਈ ਦਿੱਕਤ ਨਹੀਂ ਹੈਗੀ, ਗਰਮੀਆਂ 'ਚ ਨੰਬਰ ਵਨ ਕੰਮ ਆ ਤੇ ਬਾਕੀ ਸਭ ਠੀਕ ਠਾਕ ਆ। ਬਸ solar ਦਾ ਇਹੋ ਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਸਿਆਲ 'ਚ ਥੋੜ੍ਹਾ ਦਿੱਕਤ ਆਉਂਦੀ ਏ, ਗਰਮੀਆਂ 'ਚ ਵਧੀਆ ਵਾ, ਇੱਕ ਨੰਬਰ ਕੰਮ ਆ। ਤੇ ਚਲੋ ਬਾਕੀ ਆਪਣੀਆਂ ਇਹ ਸੋਲਾਂ ਪਲੇਟਾਂ ਵਾ, ਸੋਲਾਂ ਪਲੇਟਾਂ ਵਾ ਤੇ ਬਸ ਸੂਰਜ ਚੜ੍ਹੇ ਫੇਰ ਕੋਈ ਇਹਦੀ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਹੁਣ ਜਦੋਂ ਸੂਰਜ ਨਹੀਂ ਚੜ੍ਹ ਰਿਹਾ, ਫਸਲ ਪਾਣੀ ਮੰਗ ਰਹੀ, ਥੋੜ੍ਹੀ ਇਹ ਦਿੱਕਤ ਆ ਰਹੀ ਹੈ। ਬਾਕੀ ਆਪਣੀ ਲੁੱਬੀ ਦੀ ਪੰਜ ਦੀ ਮੋਟਰ ਉਹੀ ਪੁਰਾਣੀ ਜਿਹੜੀ ਬਿਜਲੀ 'ਤੇ ਚੱਲਦੀ ਸੀ, ਉਹ ਆਪਾਂ ਤਾਂ ਬਿਜਲੀ 'ਤੇ ਚੱਲਣ ਵਾਲੀ ਰੱਖੀ ਏ, ਕਿਉਂਕਿ ਆਪਾਂ ਹੁਣ ਜਦੋਂ ਜਨਰੇਟਰ ਲਾ ਕੇ ਆਪਾਂ ਆਪਣਾ ਕੰਮ ਚਲਾ ਲਾਂਗੇ, ਠੀਕ ਆ, ਜਾਂ ਉੱਧਰ ਤਾਰ ਲਾ ਕੇ ਆਪਾਂ ਚਲਾ ਲਾਂਗੇ, ਇੱਥੇ ਆਪਣੇ ਮਿੱਤਰਾਂ ਦੀ ਮੋਟਰ ਹੀ ਹੈ। ਤੇ ਬਾਕੀ ਹੋਰ ਕੋਈ ਪਰੇਸ਼ਾਨੀ ਨਹੀਂ ਹੈਗੀ। ਮੈਂ ਆਪਾਂ ਸਾਰਿਆਂ ਨੂੰ ਸਹੀ ਸਲਾਹ ਦੇਣੀ, ਕਿਉਂਕਿ ਕਿਸਾਨ ਵੀਰ ਦਾ ਪੈਸਾ ਬੜੇ ਮੁਸ਼ਕਲਾਂ ਨਾਲ ਬਚਤ ਹੁੰਦੀ ਹੈ, ਨਹੀਂ ਵੀ ਹੁੰਦੀ, ਕਈ ਵਾਰ ਘਾਟਾ ਵੀ ਪੈ ਜਾਂਦਾ ਵਾ। ਤੇ ਇਸ ਕਰਕੇ ਆਪਾਂ ਸਲਾਹ ਦੇਵਾਂਗੇ ਵੀ ਮੇਰੇ ਭਰਾ ਸਾਰੇ ਜਣੇ ਸੋਚ ਕੇ, ਜਿਨ੍ਹਾਂ ਨੇ ਤੇ ਹੁਣ ਮਜਬੂਰੀ ਹੈ, ਜਿੱਥੇ ਲਾਈਟ ਨਹੀਂ ਆਉਂਦੀ ਲਵਾਉਣੀ ਪੈਣੀ ਮੋਟਰ, ਇਹ ਲਵਾ ਲੇ ਵੀ ਜਿਹੜੀ ਚੱਲਦੀ ਰਵੇ। ਬਾਕੀ ਇਹ ਕਣਕ ਉਹ ਜੇ ਮਤਲਬ ਅੱਠ ਸੌ ਛੱਬੀ ਏ, ਇਹ ਨਾ ਕਰੰਡ ਹੋ ਗਈ ਸੀ ਕਣਕ, ਕਰੰਡ ਹੋ ਗਈ ਤੇ ਆਪਾਂ ਵੀ ਚਲ ਇਹਨਾਂ ਹੀ ਪਲਾਉ ਮਾਰਿਆਂ ਦਾ ਆਹ ਫਾਇਦਾ ਵਾ, ਕਣਕ ਕਰੰਡ ਹੋ ਗਈ, ਹੋ ਵਧੀਆ ਗਈ ਫਿਰ ਵੀ। ਆਹ ਹੁਣ ਵਿੱਚ ਵਿਰਲੀ ਵਿਰਲੀ ਲੱਗਦੀ, ਇੱਥੇ ਕੇਰਤੀ ਸੀ ਵੀ ਜਿੱਥੇ ਨਹੀਂ ਉੱਗੀ। ਬਾਕੀ ਇਹ ਹੈਗੀ ਹੈ ਇੱਕ ਸੌ ਸਤਾਸੀ ਤੇ ਅੱਠ ਸੌ ਛੱਬੀ ਵਿੱਚ ਮਿਕਸ ਕ੍ਰੋਸਿੰਗ ਦਾ ਬੀਜ ਆ। ਬਾਕੀ ਕਣਕ ਤੇ ਵਧੀਆ ਵਿੱਚ ਨੋਰਮਲ ਜਿਹਾ, ਜਿੱਦਾਂ ਖਾਲੀ ਜਗ੍ਹਾ ਉਹ ਵੀ ਆਪਾਂ ਕੇਰ ਕੂਰ ਦਿੱਤੀ ਸੀ ਕਣਕ। ਤੇ ਬਸ ਇਹੋ ਹੀ, ਹੁਣ ਇਹ ਪਾਣੀ ਮੰਗਣ ਡਈ ਹੈ ਤੇ ਉੱਧਰ ਸੂਰਜ ਮਹਾਰਾਜ ਜੀ ਤੇ ਕਿਤੇ ਦਿਖਾਈ ਨਹੀਂ ਦੇ ਰਹੇ, ਇਹ ਕਹਿ ਰਿਹਾ ਵਾਂ ਮੈਂ। ਬਾਕੀ solar ਦਾ ਉੱਦਾਂ ਫਾਇਦਾ ਵਾ, ਉੱਦਾਂ ਨਹੀਂ ਕੋਈ ਨੁਕਸਾਨ ਉਹਦਾ, ਘਾਟਾ ਨਹੀਂ ਕੋਈ। ਗਰਮੀਆਂ 'ਚ ਤੇ ਪੰਜ ਦੀ ਮੋਟਰ ਪੰਜ ਕਿੱਲੇ ਆਰਾਮ ਨਾਲ ਪਾਲ ਦਿੰਦੀ ਹੈ। ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਗਲੇ ਦਿਨ ਦੀ ਗੁੱਡ ਮਾਰਨਿੰਗ। ਤੇ ਉਮੀਦ ਕਰਦੇ ਕਿ ਸਾਰੇ ਵਧੀਆ ਤੇ ਚੜ੍ਹਦੀ ਕਲਾ।
ਗਿਆਰਾਂ ਤਕਰੀਬਨ ਵੱਜ ਚੁੱਕੇ ਆ, ਸਵਾ ਗਿਆਰਾਂ ਹੋ ਗਏ, ਇੰਨਾ ਕੁ ਟਾਈਮ ਹੋ ਗਿਆ ਵਾ। ਤੇ ਧੁੰਦ ਵੇਖੋ, ਧੁੰਦ ਅਜੇ ਵੀ ਬਹੁਤ ਆ, ਗੱਡੀਆਂ ਲਾਈਟਾਂ ਜਗ ਕੇ ਆਉਂਦੀਆਂ। ਹੋਰ ਸਾਰੇ ਮੇਰੇ ਵੀਰ ਕਿਸਾਨ ਵੀ ਠੀਕ ਠਾਕ ਨੇ? solar ਵਾਲਾ ਤੇ ਪੰਗਾ ਹੀ ਪੈ ਗਿਆ ਹੁਣ, ਨਾ ਧੁੱਪ ਨਿਕਲਦੀ ਏ ਨਾ ਪਾਣੀ ਲੱਗਦਾ ਪਿਆ ਕਣਕ ਨੂੰ, ਕਣਕ ਪਾਣੀ ਮੰਗਣ ਡਈ ਏ। ਕੋਈ ਨਹੀਂ, ਇਹ ਵੀ ਤੁਹਾਡੇ ਨਾਲ ਗੱਲਬਾਤ ਕਰਾਂਗੇ ਆਪਾਂ ਲਾਈਵ ਤੇ। ਲਓ ਮਿੱਤਰੋ, ਆਪਾਂ ਕਰਾਉਂਦੇ ਆ ਜੀ, ਵਿੱਚ ਸਾਹਣ ਵੱਜ ਗਿਆ ਸੀ। ਇੱਧਰ ਵੀ ਉਹ ਡਰਾਈਵਰ ਨੇ ਗੱਡੀ ਠੋਕਤੀ ਸਾਰੀ ਭਾਂਤੀ ਗਰੀਬ ਦੀ। ਮੇਰੇ ਭਰਾ ਧਿਆਨ ਨਾਲ ਚਲਾਇਆ ਕਰੋ, ਠੰਡ 'ਚ ਬਹੁਤ ਨੁਕਸਾਨ ਹੁੰਦਾ ਵਾ। ਗੱਡੀਆਂ ਦੀ ਕੋਈ ਗੱਲ ਨਹੀਂ, ਬੰਦਾ ਆਪ ਬਾਜੇ ਇੰਨਾ ਹੀ ਬੜਾ ਵਾ। ਹੁਣ ਗੱਡੀ ਵਿਚਾਰੇ ਦੀ ਸਾਰੀ ਭੱਜ ਗਈ, ਮਾਤੜ ਬੰਦੇ ਲਈ ਬਹੁਤ ਔਖਾ ਵਾ। ਤੇ ਧਿਆਨ ਨਾਲ ਚਲਾਇਆ ਕਰੋ ਸਾਰੇ ਜਣੇ। ਟਰੱਕ ਵਾਲੇ ਨੇ ਬ੍ਰੇਕ ਮਾਰੀ ਤੇ ਗੱਡੀ ਵਿਚਾਰੇ ਦੀ ਪਿੱਛੋਂ ਵੱਜ ਗਈ, ਬਹੁਤ ਨੁਕਸਾਨ ਹੋਇਆ ਵਿਚਾਰੇ ਦਾ। ਲਓ ਮਿੱਤਰੋ, ਸੂਰਜ ਨੇ ਵੀ ਅੱਜ ਝਾਕੀ ਦੇਤੀ ਜੇ, ਵਧੀਆ ਲੱਗਾ ਵਾ। ਧੁੱਪ ਚੜ੍ਹੀ 'ਚ ਕੰਮ ਕਰੀਏ ਤੇ ਸਰੀਰ ਨੂੰ ਵਧੀਆ ਲੱਗਦਾ। ਤੇ ਆਹ ਮੋਟਰ ਵਾਲਿਆਂ ਦਾ solar ਹੀ solar ਹੀ ਲਾ ਕੇ ਲੈ ਗਿਆ ਕੋਈ। ਤੇ ਸਾਰੇ ਜਣੇ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਕਿ solar ਵਾਲੀ ਮੋਟਰ ਕਾਮਯਾਬ ਹੈ ਕਿ ਨਹੀਂ। ਗਰਮੀਆਂ 'ਚ ਤੇ ਆਪਾਂ ਲਵਾ ਲਈ ਉਦੋਂ ਤੇ ਚੱਲਦੀ ਰਹੀ, ਤੇ ਹੁਣ ਔਖਾ ਹੋਇਆ ਪਿਆ ਵਾ, ਹੁਣ ਚੱਲਦੀ ਨਹੀਂ ਹੈ ਕਿਉਂਕਿ ਧੁੱਪ ਅੱਜ ਲੱਗੀ ਏ। ਹੁਣ ਅੱਜ ਨਾ ਇੰਨੀ ਕੁ ਨਾ ਕਿੰਨਾ ਕੁ ਭਰਨਾ ਵਾ, ਕਨਾਲ ਦੋ ਭਰ ਜੇਗਾ। ਤੇ ਨਾਲੇ ਸ਼ਟਾਲਿਆਂ ਦਾ ਬਹੁਤ ਔਖਾ ਪਿਆ ਕਿਉਂਕਿ ਠੰਡ ਬਹੁਤ ਆ। ਸਾਰੇ ਜਣੇ ਹੁਣ ਕਮੈਂਟ ਕਰਕੇ ਇਹ ਦੱਸਿਓ ਵੀ ਕਿੱਦਾਂ solar ਵਾਲੀ ਮੋਟਰ ਕਾਮਯਾਬ ਕਿ ਨਹੀਂ, ਇਹ ਜ਼ਰੂਰ ਕਮੈਂਟ ਕਰਕੇ ਸਾਰੇ ਵੀਰਾਂ ਨੂੰ ਦੱਸਣਾ ਵਾ। ਤੇ ਕਣਕ ਦੇਖੋ ਤੀਹ ਛਿਆਸੀ।